ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, ਨਾਲ ਦੀ ਨਾਲ ਗੱਲ ਕਰਾਂਗੇ ਆਉਂਦੇ ਦਿਨਾਂ ਵਿੱਚ ਜੋ ਮੀਂਹ ਦੀ ਅਪਡੇਟ ਆ ਰਹੀ ਹੈ ਉਹਦੀ ਕੀ ਹਾਲਾਤ ਨੇ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋ ਸਕਦਾ ਤੇ ਕਿਆ ਉਹ ਮੀਂਹ ਜ਼ਿਆਦਾ ਹੈਵੀ ਹੈ ਜਾਂ ਹਲਕਾ ਹੈ। ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਟੁੱਟਵੇਂ ਰੂਪ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦਾ ਕੁਝ ਕੁ ਇਲਾਕਾ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਆਪਾਂ ਕਹਿ ਸਕਦੇ ਕਿ ਅੱਜ ਰਾਤ ਥੋੜ੍ਹੀ ਜਿਹੀ ਗਰਮੈਸ਼ ਦੇਖਣ ਨੂੰ ਹਵਾ ਦੇ ਵਿੱਚ ਮਿਲ ਸਕਦੀ ਹੈ, ਪਰ ਓਵਰਆਲ ਮੌਸਮ ਠੀਕ ਰਹਿਣ ਦੇ ਹੀ ਉਮੀਦ ਬਣਦੀ ਹੋਈ ਨਜ਼ਰ ਆ ਰਹੀ ਹੈ। ਤੁਹਾਡੇ ਇਲਾਕੇ ਵਿੱਚ ਕਿਵੇਂ ਦੇ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ? ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਇਲਾਕੇ ਦਾ ਨਾਮ ਅਤੇ ਮੌਸਮ ਦੇ ਹਾਲਾਤ ਕਮੈਂਟ ਕਰ ਦਿਓ। ਜਾਣਕਾਰੀ ਚੰਗੀ ਲੱਗੇਗੀ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ। ਅੱਜ ਰਾਤ ਹਲਕੀ ਹਲਕੀ ਹਵਾ ਜਿਹੜੀ ਆ ਉਹ ਪੱਛਮ ਦਿਸ਼ਾ ਤੋਂ ਇਸ ਤਰੀਕੇ ਨਾਲ ਚੱਲਦੀ ਹੋਈ ਨਜ਼ਰ ਆਵੇਗੀ। ਠੰਡੀ ਪੱਛਮੀ ਹਵਾ ਚੱਲੇਗੀ, ਜਿਸ ਦੇ ਕਾਰਨ ਸਵੇਰ ਦੇ ਸਮੇਂ ਧੁੰਦ ਦੇ ਹਾਲਾਤ ਜ਼ਿਆਦਾ ਬਣਦੇ ਹੋਏ ਨਜ਼ਰ ਆ ਰਹੇ ਨੇ। ਇਸ ਵਾਰ ਜਿਹੜੇ ਧੁੰਦ ਦੇ ਹਾਲਾਤ ਨੇ ਉਹ ਮਾਝੇ ਤੋਂ ਮਾਲਵੇ ਵੱਲ ਜਾ ਰਹੇ ਨੇ। ਅੱਜ ਮਾਲਵੇ ਵਿੱਚ ਧੁੰਦ ਘੱਟ ਪਈ ਹੈ, ਪਰ ਹੋ ਸਕਦਾ ਕੱਲ੍ਹ ਨੂੰ ਮਾਲਵੇ ਦੇ ਬੈਲਟ ਵਿੱਚ ਧੁੰਦ ਜ਼ਿਆਦਾ ਪਵੇ, ਯਾਨੀ ਕਿ ਅੰਮ੍ਰਿਤਸਰ, ਤਰਨਤਾਰਨ, ਪੱਟੀ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਮੋਗਾ, ਬਰਨਾਲਾ, ਬਠਿੰਡਾ, ਮਾਨਸਾ, ਸੰਗਰੂਰ, ਲੁਧਿਆਣੇ ਦਾ ਬਹੁਤ ਸਾਰਾ ਇਲਾਕਾ ਜੀ। ਫਿਰ ਉੱਪਰ ਨੂੰ ਚੱਲ ਜਾਈਏ ਅਸੀਂ ਫਿਰ ਤੋਂ ਤਾਂ ਅੰਮ੍ਰਿਤਸਰ ਤੋਂ ਅੱਗੇ ਜਿੰਨੀ ਵੀ ਬੈਲਟ ਹੈ ਆਪਣੀ ਫਗਵਾੜੇ ਦੀ ਜਾਂ ਜਲੰਧਰ ਦੀ, ਥੋੜ੍ਹਾ ਬਹੁਤਾ ਹਿੱਸਾ ਗੁਰਦਾਸਪੁਰ ਅਤੇ ਪਠਾਨਕੋਟ ਦਾ ਇਹਦੇ ਵਿੱਚ ਆ ਸਕਦਾ। ਇਹਨਾਂ ਇਲਾਕਿਆਂ ਦੇ ਵਿੱਚ ਸੰਘਣੀ ਧੁੰਦ ਤੜਕੇ ਸਵੇਰੇ ਤੋਂ ਦੇਖਣ ਨੂੰ ਮਿਲ ਸਕਦੀ ਹੈ। ਅੱਜ ਰਾਤ ਦੀ ਅਗਰ ਗੱਲ ਕਰੀਏ ਤਾਂ ਹਾਲਾਤ ਕੰਟਰੋਲ 'ਚ ਨੇ, ਕੋਈ ਵੱਡੀ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ ਤੇ ਮੀਂਹ ਦੀ ਸੰਭਾਵਨਾਵਾਂ ਨਾ ਦੇ ਹੀ ਬਰਾਬਰ ਨਜ਼ਰ ਆ ਰਹੀਆਂ ਨੇ। ਧੁੰਦ ਦੇ ਕਾਰਨ ਥੋੜ੍ਹੀ ਜਿਹੀ ਜਿਹੜੀ ਗਤੀਵਿਧੀ ਹੈ ਸਵੇਰ ਦੇ ਸਮੇਂ ਖੱਜਲ ਖੁਆਰ ਹੋ ਸਕਦੀ ਹੈ, ਪਰ ਅੱਜ ਸ਼ਾਮ ਨੂੰ ਅਗਰ ਧੁੰਦ ਦੀ ਗੱਲ ਕਰੀਏ ਤਾਂ ਧੁੰਦ ਫਿਲਹਾਲ ਕੰਟਰੋਲ 'ਚ ਹੈ। ਲਗਭਗ 8 ਵਜੇ ਦਾ ਸਮਾਂ ਹੋ ਚੁੱਕਿਆ, ਹਲੇ ਧੁੰਦ ਕੰਟਰੋਲ 'ਚ ਹੀ ਨਜ਼ਰ ਆ ਰਹੀ ਹੈ, ਅਸਮਾਨ ਸਾਫ਼ ਹੈ। ਤੇ ਬਾਕੀ ਅਗਰ ਤੁਹਾਡੇ ਇਲਾਕੇ ਵਿੱਚ ਧੁੰਦ ਜ਼ਿਆਦਾ ਹੈਗੀ ਹੈ ਤਾਂ ਤੁਸੀਂ ਕਮੈਂਟ ਕਰਨਾ ਨਾ ਭੁੱਲਿਓ। ਬਾਕੀ ਇਸ ਤੋਂ ਇਲਾਵਾ ਮੀਂਹ ਦੀ ਜਿਹੜੀ ਗਤੀਵਿਧੀ ਹੈ ਉਹ 31 ਦਸੰਬਰ ਤੋਂ ਲੈ ਕੇ 1 ਤਰੀਕ ਪੂਰਾ ਜਾਂ 2 ਤਰੀਕ ਸਵੇਰ ਦੇ ਪਹਿਲੇ ਘੰਟਿਆਂ ਦੇ ਤੱਕ ਮੈਕਸੀਮਮ ਮੀਂਹ ਹੋਣ ਦੇ ਚਾਂਸ ਨੇ। ਪੰਜਾਬ, ਹਰਿਆਣਾ, ਰਾਜਸਥਾਨ ਦਾ ਕੁਛ ਕੁ ਇਲਾਕਾ ਜੀ ਤੇ ਉਹਦੇ ਵਿੱਚ ਜੰਮੂ ਕਸ਼ਮੀਰ, ਉੱਤਰਾਖੰਡ ਤੇ ਹਿਮਾਚਲ ਵੀ ਸ਼ਾਮਲ ਹੁੰਦਾ ਸਾਨੂੰ ਨਜ਼ਰ ਆ ਰਿਹਾ, ਜਿਹਦੇ ਬਾਰੇ ਪ੍ਰੋਪਰ ਅਪਡੇਟ ਜਿਹੜੀ ਆ ਸਵੇਰ ਦੀ ਵੀਡੀਓ ਵਿੱਚ ਅਸੀਂ ਲੈ ਕੇ ਹਾਜ਼ਰ ਹੋਵਾਂਗੇ। ਤੇ ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਤੁਸੀਂ ਸਪੋਰਟ ਕਰਨਾ ਹੁਣ ਘੱਟ ਚੁੱਕੇ ਹੋ ਪਹਿਲਾਂ ਨਾਲ, ਤੇ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ ਜਾਂ ਫਿਰ ਵੀਡੀਓ ਨੂੰ ਪ੍ਰੋਪਰ ਦੇਖਦੇ ਨਹੀਂ ਹੈਗੇ, ਮਤਲਬ ਕਾਫੀ ਜ਼ਿਆਦਾ ਹੁਣ ਇੰਪ੍ਰੈਸ਼ਨ ਵੀ ਘੱਟ ਗਏ ਨੇ, ਵਿਊਜ਼ ਵੀ ਹੁਣ ਡਾਊਨ ਜਾ ਰਹੇ ਨੇ, ਤੇ ਜਿਸ ਕਰਕੇ ਮੋਟੀਵੇਸ਼ਨ ਨਹੀਂ ਮਿਲਦੀ ਵੀਡੀਓ ਨੂੰ ਬਣਾਉਣ ਦੇ ਲਈ। ਤੇ ਹੋ ਸਕਦਾ ਮੇਰੀ ਅਪੀਲ ਹੈ ਤੁਹਾਡੇ ਅੱਗੇ, ਅਗਰ ਤੁਹਾਨੂੰ ਜਾਣਕਾਰੀ ਚੰਗੀ ਲੱਗਦੀ ਤਾਂ ਘੱਟੋ ਘੱਟ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਟੋਰੀ ਤੇ ਲਾ ਦਿਆ ਕਰੋ, WhatsApp ਤੇ ਜਾਂ Facebook ਤੇ ਸਟੋਰੀ ਤੇ ਲਾ ਦਿਆ ਕਰੋ। ਧੰਨਵਾਦ ਜੀ।